ਲਹਿਰਾਗਾਗਾ ਦੇ ਵਿਧਾਇਕ ਵਰਿੰਦਰ ਕੁਮਾਰ ਗੋਇਲ ਨੂੰ ਕੈਬਨਿਟ ਮੰਤਰੀ ਵਿੱਚ ਕੀਤਾ ਸ਼ਾਮਲ ਲਹਿਰਾਗਾਗਾ ਦੇ ਵਿਧਾਇਕ ਵਰਿੰਦਰ ਗੋਇਲ ਦੇ ਦਫ਼ਤਰ ਵਿੱਚ ਖੁਸ਼ੀ ਦੀ ਲਹਿਰ ਪਰਿਵਾਰ ਵੱਲੋਂ ਲੱਡੂ ਵੰਡ ਕਰਵਾਇਆ ਜਾ ਰਿਹਾ ਮੂੰ ਮਿੱਠਾ ਸੋਹ ਚੁੱਕ ਸਮਾਗਮ ਵਿੱਚ ਪਹੁੰਚੇਗਾ ਸਾਰਾ ਪਰਿਵਾਰ ਵਿਧਾਇਕ ਗੋਇਲ ਦੇ ਪਰਿਵਾਰ ਨੇ ਕਿਹਾ ਕਿ ਉਹਨਾਂ ਦੀ ਮਿਹਨਤ ਸਦਕਾ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੰਯੋਜਕ ਅਰਵਿੰਦ ਕੇਜਰੀਵਾਲ ਨੇ ਇਨ੍ਹਾਂ ਤੇ ਵਿਸ਼ਵਾਸ ਜਤਾ ਕੇ ਇਹਨਾਂ ਨੂੰ ਕੈਬਨਿਟ ਮੰਤਰੀ ਦਾ ਅਹੁਦਾ ਦਿੱਤਾ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੰਦੇ ਹੀ ਨਾਲ ਕੰਮ ਕਰਨਗੇ ਅੱਜ ਐਮਐਲਏ ਸਾਹਿਬ ਮੰਤਰੀ ਬਣਨ ਜਾ ਰਹੇ ਆ ਸੋਚ ਚੰਗੀ ਕਿ ਜਨਗਤ ਨੂੰ ਕਿੰਨੀ ਖੁਸ਼ੀ ਪਰਵਾਰ ਦੇਣੀ ਹੈ ਅੱਜ ਅੱਜ ਬੜੀ ਖੁਸ਼ੀ ਹੈ ਸਾਨੂੰ ਸਾਨੂੰ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਇਸ ਗੱਲ ਦੀ ਬਹੁਤ ਖੁਸ਼ੀ ਹੈ ਕੱਲ ਤੋਂ ਹੀ ਜਦੋਂ ਦਾ ਹੀ ਪਤਾ ਲੱਗਿਆ ਸਾਡੇ ਕੋਲ ਬਹੁਤ ਫੋਨ ਆ ਰਹੇ ਨੇ ਤੇ ਵਧਾਈਆਂ ਦੇਣ ਲਈ ਵੀ ਸਾਰੇ ਪਹੁੰਚ ਰਹੇ ਨੇ ਅਸੀਂ ਧੰਨਵਾਦ ਕਰਦੇ ਆਂ ਹਰਵਿੰਦ ਕੇਜਰੀਵਾਲ ਜੀ ਦਾ ਤੇ ਮੁੱਖਮੰਤਰੀ ਭਗਵੰਤ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਕੇ ਸਾਨੂੰ ਇਸ ਲਈ ਯੋਗ ਸਮਝਿਆ ਕਿ ਸਾਨੂੰ ਮੰਤਰੀ ਬਣਾਇਆ ਤੁਸੀਂ ਪਹੁੰਚ ਰਹੇ ਹੋ ਫਿਰ ਮੁੱਖ ਸੌ ਚੁੱਕ ਸਮਾਰੋਹ ਦੇ ਵਿੱਚ ਹਾਂ ਅਸੀਂ ਅੱਜ ਪਹੁੰਚ ਰਹੇ ਆਂ ਸ਼ਾਮ ਨੂੰ ਸੌ ਚੁੱਕ ਸਮਾਰੋਹ ਵਿੱਚ ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਨੂੰ ਇਹ ਮੌਕਾ ਮਿਲਿਆ ਲੋਕਾਂ ਦੀ ਸੇਵਾ ਕਰਨ ਦਾ ਪਹਿਲਾਂ ਤੁਸੀਂ ਲੈ ਰਹੇ ਹਲਕੀ ਦੀ ਸੇਵਾ ਕਰਨੀ ਹੈ ਹੁਣ ਪੂਰੇ ਪੰਜਾਬ ਦੀ ਸੇਵਾ ਕਰੋ ਇਹ ਕਿਵੇਂ ਲੱਗਦਾ ਹੈ ਹਾਂ ਬਿਲਕੁਲ ਕਰਾਂਗੇ ਜੀ ਪਹਿਲਾਂ ਲੈਰੇ ਗਾਗੇ ਤੱਕ ਹਸੀ ਆਪ ਦੇ ਹਲਕੇ ਤੱਕ ਸੀਮਤ ਸੀ ਹੁਣ ਸਾਰੇ ਪੰਜਾਬ ਦੀ ਸੇਵਾ ਕਰਾਂਗੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਲੋਕ ਸਾਡਾ ਸਾਥ ਦੇਣਗੇ ਤੇ ਅਸੀਂ ਪੂਰੀ ਤਰ੍ਹਾਂ ਦੀ ਸੇਵਾ ਕਰਾਂਗੇ ਸਰ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਮੰਤਰੀ ਪਦ ਮਿਲਣ ਜਾ ਰਿਹਾ ਹੈ ਸੋਚ ਚੁੱਕਣਗੇ ਕੀ ਕਹੋਗੇ ਬਹੁਤ ਖੁਸ਼ੀ ਦੀ ਗੱਲ ਹੈ ਮੰਤਰੀ ਪਦ ਮਿਲਣ ਜਾ ਰਿਹਾ ਹੈ ਲੋਕਾਂ ਦੀਆਂ ਦੁਆਵਾਂ ਐਮਐਲਏ ਸਾਹਿਬ ਦੀ ਮਿਹਨਤ ਸਦਕਾ ਲੋਕਾਂ ਦੀਆਂ ਦੁਆਵਾਂ ਦੇ ਨਾਲ ਅ ਮੁੱਖ ਮੰਤਰੀ ਸਾਹਿਬ ਨੇ ਦੂਰੰਦੇਸ਼ੀ ਦੀ ਨਿਗਾਹ ਨਾਲ ਉਹਨਾਂ ਦੇ ਰਹਿਨਮਾਈ ਹੇਠ ਮੰਤਰੀਪਦ ਅੱਜ ਸੌਚ ਕੰਜਾਰੇ ਨੇ ਤੇ ਬਹੁਤ ਖੁਸ਼ੀ ਦੀ ਗੱਲ ਤੁਸੀਂ ਪਹੁੰਚ ਰਹੇ ਹੋ ਜੰਡੀਗੜ ਫਿਰ ਕੋਸ਼ਿਸ਼ ਹੈ ਪਹੁੰਚਣ ਦੀ ਅਰਵਿੰਦ ਕੇਜਰੀਵਾਲ ਜੀ ਦਾ ਕੀ ਕਹਿਣਾ ਚਾਹੋਗੇ ਧੰਨਵਾਦ ਸਰ ਬਹੁਤ ਧੰਨਵਾਦ ਹੈ ਸਾਰੀ ਹਾਈ ਕਮਾਂਡ ਦਾ ਕੇਜਰੀਵਾਲ ਜੀ ਦਾ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਅੱਜ ਸਾਡੇ ਇਲਾਕੇ ਲਈ ਸਾਰੇ ਇਲਾਕੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਰਿੰਦਰ ਗੋਇਲ ਜੀ ਜੋ 1992 ਤੋਂ ਹਲਕੇ ਦੀ ਸੇਵਾ ਕਰ ਰਹੇ ਨੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਭਗਵੰਤ ਮਾਨ ਜੀ ਸੰਦੀਪ ਪਾਟਕ ਜੀ ਦੀ ਟੀਮ ਨੇ ਉਹਨਾਂ ਨੂੰ ਇਸ ਯੋਗ ਸਮਝ ਕੇ ਮੰਤਰੀ ਪਦ ਦਿੱਤਾ ਤੇ ਉਹ ਉਮੀਦ ਸਾਰਾ ਇਲਾਕੇ ਦੇ ਵਿੱਚ ਬਹੁਤ ਖੁਸ਼ੀ ਹੈ ਉਮੀਦ ਕਰਦੇ ਆ ਵੀ ਇਹ ਸਾਡੇ ਇਲਾਕੇ ਪਹਿਲਾਂ ਵੀ ਉਹ ਬਹੁਤ ਮਿਹਨਤ ਕਰਦੇ ਸੀ ਤੇ ਉਹਨਾਂ ਨੇ ਹੋਰ ਬਹੁਤ ਮਿਹਨਤ ਕਰਕੇ ਇਲਾਕੇ ਨੂੰ ਕਾਫੀ ਅੱਗੇ ਲੈ ਕੇ ਜਾਣਗੇ ਕਿ ਸਾਡਾ ਲਹਿਰੇ ਹਲਕੇ ਦੇ ਐਮਐਲਏ ਨੇ ਜੋ ਵਿਰਿੰਦਰ ਕੋਇਲ ਜੀ ਜਿਹੜੇ ਦਿਨ ਰਾਤ ਮਿਹਨਤ ਪਹਿਲਾਂ ਤੋਂ ਹੀ ਕਰ ਰਹੇ ਨੇ 30 ਸਾਲਾਂ ਤੋਂ ਉਹ ਲਗਾਤਾਰ ਹਲਕੇ ਦੀ ਸੇਵਾ ਕਰ ਰਹੇ ਨੇ ਤੇ ਅੱਜ ਉਹਨਾਂ ਨੂੰ ਮਾਨਯੋਗ ਕੇਜਰੀਵਾਲ ਸਾਹਿਬ ਨੇ ਤੇ ਮਾਨਯੋਗ ਭਗਵੰਤ ਮਾਨ ਜੀ ਨੇ ਮਨਿਸਟਰੀ ਦੇ ਵਿੱਚ ਲਿਆ ਜੋ ਜਡੇ ਕੇ ਸ਼ਾਮ ਨੂੰ 5 ਵਜੇ ਚੰਡੀਗੜ੍ਹ ਵਿਖੇ ਸੋਹ ਚੱਕਣਗੇ ਤਾਂ ਸਾਰਾ ਹਲਕਾ ਹੀ ਵਧਾਈ ਦਾ ਪੱਤਰ ਹੈ ਸਾਰੇ ਹਲਕੇ ਦੀਆਂ ਦੁਆਵਾਂ ਸਾਰੇ ਹਲਕੇ ਦਾ ਆਸ਼ੀਰਵਾਦ ਉਹਨਾਂ ਦੇ ਨਾਲ ਹੈ ਮੈਨੂੰ ਲੱਗਦਾ ਹੈ ਹੁਣ ਲਹਿਰੇ ਹਲਕੇ ਦੀ ਕਿ ਸਮੁੱਚੇ ਪੰਜਾਬ ਦੀ ਜਿੰਨਾ ਉਹਨਾਂ ਦੇ ਹਿੱਸੇ 'ਚ ਹੋਏਗਾ ਉਸ ਵੱਲੋਂ ਕੋਈ ਉન્નਤੀ ਦੇ ਵਿੱਚ ਕੋਈ ਕਸਰ ਨਹੀਂ ਬਾਕੀ ਰਹੇਗੀ ਤੇ ਸਾਡਾ ਲਹਿਰਾ ਹਲਕਾ ਤਾਂ ਜਰੂਰ ਹੀ ਦਿਨ ਦੁਗਣੀ ਰਾਤ ਚੌਕਣੀ ਤਰੱਕੀ ਕਰੇਗਾ ਕਿਉਂਕਿ ਸਾਰਾ ਕੁਝ ਹੀ ਸਾਡਾ ਆਪਣਾ ਤਾਂ ਮੈਂ ਤੁਹਾਡੇ ਸਾਰਿਆਂ ਤੋਂ ਵੀ ਸਹਿਯੋਗ ਦੀ ਮੰਗ ਕਰਦੀ ਹੋਈ ਇਹ ਉਮੀਦ ਕਰਦੀ ਆ ਕਿ ਸਾਡਾ ਲਹਿਰਾ ਸ਼ਹਿਰ ਹੈ ਜੋ ਤੇ ਸਾਡਾ ਲਹਿਰਾ ਹਲਕਾ ਜੋ ਹੈ ਉਹ ਉਲੰਧੀਆਂ ਨੂੰ ਛੂਹੇਗਾ ਧੰਨਵਾਦ ਧੰਨਵਾਦ ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ